ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਿਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਿਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੇ ਦਨੇ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੇ ਦਨੇ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਪੰਜਵਾਂ। ਮੀਰਾ ਦਾ ਨਾ ਦਿਲ ਸੋਚ, ਮੁਹੱਬਤੇ ਮਨ ਤਨ ਬਸੈ, ਸੱਚ ਸਾ ਬੰਦੀ ਮੋਚ। ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਗਾਰ ਤੂੰ, ਖੁਦ ਖਸਮ ਵਡਾ ਅਤੋਲ। ਦਸਤਗੀਰ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੇ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।